ਗੋਲਤਾ ਬੈਠਾ ਰਹਿ ਚੱਲ ਅਗੇ ਅਗੇ ਯੇ ਚੱਲੋ ਸ਼ਸ਼ੀਗੋਲ ਦੋਸਤੋ ਆਕਲੀਆ ਫੈਮਿਲੀ ਵਾਲੋ ਡੈਕਵਾਰ ਫਿਰ ਤੋਂ ਸਵਾਗਤ ਹੈ ਅੱਜ ਅਸੀਂ ਬੁਲਾਵਾਂਗੇ ਸਾਰੇ ਜਿੰਨੇ ਵੀ ਹੈਗੇ ਸਾਡੇ ਫਰੈਂਡਸ ਬੁਲਾਵਾਂਗੇ ਤੇ ਅਸੀਂ ਖੇਡਾਂਗੇ ਅੱਜ ਗੇਮ ਮੈਂ ਬੁਲਾ ਕੇ ਲਿਆਨਾ ਆਪਣੇ ਫਰੈਂਡਸ ਨੂੰ ਤੁਸੀਂ ਇੱਥੇ ਰਹੋ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਬੱਚਿਆਂ ਦੇ ਨਾਲ ਗੇਮਸ ਖੇਡਾਂਗੇ ਆਪਾਂ ਕਿਉਂਕਿ ਛੁੱਟੀਆਂ ਹੋਈਆਂ ਵੀ ਆ ਸਾਰੇ ਬੱਚਿਆਂ ਨੂੰ ਟਾਈਮ ਪਾਸ ਨਹੀਂ ਹੁੰਦਾ ਸੀਗਾ ਤੇ ਸਾਰੇ ਬੱਚੇ ਨਾਲ ਸ਼ਾਮ ਨੂੰ ਇਕੱਠੇ ਹੋ ਕੇ ਖੇਡਦੇ ਸੀ ਸੋਚਿਆ ਚਲੋ ਵੀਡੀਓ ਬਣਾ ਲਈਏ ਕਿ ਅੱਜ ਖੜਾਉਣਿਆ ਇੱਕ ਗੇਮ ਬਹੁਤ ਇੰਟਰਸਟਿੰਗ ਹੈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਨੇ ਗਾਰੇ ਤੂੰ ਗਾਇਜ਼ ਇਹ ਹੈ ਮੇਰੇ ਫਰੈਂਡ ਆਇ ਕੋਏ ਫਤਿਹ ਜਬਜੀ ਅੰਸ਼ ਤੇ ਹਾਸ਼ ਤੇ ਹਰਿਆ ਤੂੰ ਜੁੜ ਲੇਗੀ ਜਬਜੀ ਅਸਮ ਟਰਾਈ ਕਰਾ ਜਬਜੀ ਨੂੰ ਉਹ ਦੇਖੋ ਨਹੀਂ ਪਟਾਉ ਆ ਤੂੰ ਜੁੜ ਲੇਗੀ ਸੋਸੀ ਗੱਲ ਦੋਸਤੋ ਸੋ ਦੋਸਤੋ ਪਲੇਅਰ ਸਾਰੇ ਇਕੱਠੇ ਹੋ ਗਏ ਨੇ ਤੇ ਅਸੀਂ ਖੇਡਣ ਲੱਗੇ ਫਿਰ ਹੈਲਮਟ ਵਾਲੀ ਗੇਮ ਇੱਕ ਹੈਲਮਟ ਆ ਆ ਮੈਂ ਲੈ ਕੇ ਜਾਂਦਾ ਹੈਲਮਟ ਇਹਨਾਂ ਲਈ

तू रोटी को पड़ता चल चल जब जी नाल लो <laughs>

ਅਸੀਂ ਖੇਡਣ ਲੱਗੇ ਆ ਗੇਮ ਹੈਲਮਟ ਗੇਮ ਠੀਕ ਹੈ ਰੂਲਸ ਕੀ ਹੋਣਗੇ ਅ ਜਿਹੜਾ ਜਿਹਦੀ ਵਾਰੀ ਆ ਹਨਾ ਉਹ ਬੈਠੂਗਾ ਇੱਥੇ ਬੈਠੂਗਾ ਠੀਕ ਹੈ ਦੂਜੇ ਉਹਦੇ ਅੱਥੀ ਆਪਾਂ ਦੇਵਾਂਗੇ ਹੈਲਮਟ ਉਹਦੇ ਦੇ ਠੀਕ ਹੈ ਹੈਲਮਟ ਦੇਣ ਤੋਂ ਬਾਅਦ ਤੁਸੀਂ ਇੱਕ-ਇੱਕ ਕਰਕੇ ਮਾਰਨਾ ਜਿਹਨੂੰ ਮੈਂ ਇਸ਼ਾਰਾ ਕਰੂੰਗਾ ਉਹ ਮਾਰੂਗਾ ਜੋ ਵੀ ਮਾਰਸਦਾ ਪਰ ਇੱਕ-ਇੱਕ ਕਰਕੇ ਮਾਰਨਾ ਠੀਕ ਹੈ ਤੇ ਤੁਸੀਂ ਦੱਸਣਾ ਜਿਹੜਾ ਇੱਥੇ ਬੈਠਾ ਹੋਊਗਾ ਉਹਨੇ ਦੱਸਣਾ ਵੀ ਕਿਹਨੇ ਮਾਰਿਆ ਜੋ ਸਹੀ ਹੋਇਆ ਤਾਂ ਉਹ ਇੱਥੇ ਬੈਠੂਗਾ ਓਕੇ ਇਹ ਰੂਲ ਨੇ ਦੋ ਵਾਰ ਨਹੀਂ ਕਿਸ ਨੇ ਮਾਰਨਾ ਚੱਲ ਵੀ ਆ ਹਮ ਹਮੂ ਬੈਠ ਹਾਂ ਹਾ ਹਾ ਓ ਯਾਰ ਕੈ ਆਈ ਆ ਠੀਕ ਐ ਇਹ ਆਪਾਂ ਐ ਘਵਾ ਦਿੰਨੇ ਆ ਫਿਰ ਚੱਕ ਪਹਿਲੀ ਗੀਤ ਅੱਬਾ ਚੱਲ ਵੀ ਐ ਘਵਾ ਦਿੰ ਇਧਰ ਵੀ ਸ਼ੀਸ਼ਾ ਸੀ ਠੀਕ ਐ ਹੁਣ ਆਪਾਂ ਇਧਰ ਬਸੇ ਚੱਲ ਜੱਜੂ ਚੱਲ ਚੱਲ ਠੀਕ ਐ ਬਈ ਸੁਣੋ ਬਈ ਸੁਣੋ ਜਦੋਂ ਵੀ ਤੁਸੀਂ ਮਾਰਨਾ ਇਹ ਇਹ ਜਦੋਂ ਐ ਕਰਕੇ ਐ ਦੇਖੋਗੇ ਤੁਸੀਂ ਆਪਦੇ ਅਲੱਗ-ਅਲੱਗ ਐਕਸ਼ਨ ਚ ਖੜਜੋ ਕੋਈ ਐ ਖੜਜੋ ਕੋਈ ਐ ਖੜਜੋ ਤਾਂ ਕਿ ਇਹਨੂੰ ਜੱਜਮੈਂਟ ਨਾ ਹੋਵੇ ਠੀਕ ਹੈ ਬਈ ਸੱਤ ਨੋ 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 ਕਿਉਂ ਕਿ ਆਊਟ ਮੈਥਾ ਚੱਲ ਅਗੇ ਅਗੇ ਇਹਨਾਂ ਚੱਲ ਗਰਤਾ जस महीने मारा जी जस महीने मारा किसो स्टाप दसो भी जल्दी कि फड़ा गया फड़ा गया फड़ा गया चोर फड़ा गया अभी। चोर तो फटाया गया जब जी दसना ने भी किसी ने गलत आ चलो भी नैक्सट दसना ने तो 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 <laughs> भी किसी ने वन टू थ्री नो जोर तो नहीं मारना भाई, स्लो मारा करो Mas <laughs> oh, no, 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 no. <laughs> não,

Sen ne olmaz mı araya? Sen ne olmaz mı araya? Başla abi. Bol. Kime araya? Ee, Jasmine. Ready start. Aman ne bu tarağa geldi ki sedef. Kime araya? Ee Fatene. Ne adın bana dedi? Ha Jasmine. टाके <laughs> <जास्मान। laughs>

हर्ष नूर दीदी चल हर्ष अभी बजा आएगा ना भिड़ो ऐसी जसमन

মারো হাম মারো হাম ছোড়

ਤੁਸੀਂ ਵੀ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਨਿੱਕੀਆਂ-ਨਿੱਕੀਆਂ ਖੇਡਾਂ ਖੇਡ ਕੇ ਟਾਈਮ ਸਪੈਂਡ ਕਰ ਸਕਦੇ ਹੋ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਬਾਹਰ ਤਾਂ ਆਵੋਇਡ ਕਰੀਦਾ ਵੀ ਬੱਚਿਆਂ ਨੂੰ ਬਾਹਰ ਨਾ ਖੇਡਣ ਦਈਏ ਕਿਉਂਕਿ ਬਹੁਤ ਜ਼ਿਆਦਾ ਧੁੱਪ ਹੁੰਦੀ ਹੈ ਟੈਂਪਰੇਚਰ ਬਹੁਤ ਜ਼ਿਆਦਾ ਹੈ ਘਰ ਦੇ ਵਿੱਚ ਹੀ ਬੱਚਿਆਂ ਨੂੰ ਰੱਖੋ ਅੰਦਰ ਹੀ ਰਹੋ ਸੇਫ ਤਰੀਕੇ ਨਾਲ ਨਿੱਕੀਆਂ-ਨਿੱਕੀਆਂ ਖੇਡਾਂ ਖੇਡੀ ਚਲੋ ਤੇ ਛੁੱਟੀਆਂ ਦਾ ਆਨੰਦ ਮਾਣੋ